ਬਹੁਤ ਲੰਬੇ ਅਰਸੇ ਤੋਂ, ਜੇ ਮੈਂ ਗੱਲ ਕਰਾਂ ਪਿਛਲੇ 30-35 ਸਾਲਾਂ ਤੋਂ ਲਗਾਤਾਰ ਸ਼ਹਿਰਾਂ ਦੇ ਅੰਦਰ, ਛੋਟੇ ਸ਼ਹਿਰਾਂ ਦੇ ਅੰਦਰ, ਵੱਡੇ ਸ਼ਹਿਰਾਂ ਦੇ ਅੰਦਰ ਪ੍ਰਾਈਵੇਟ ਜਿਹੜੇ ਕਲੋਨਾਈਜ਼ਰ ਨੇਗੇ, ਪ੍ਰਾਈਵੇਟ ਡਿਵੈਲਪਰ ਨੇ ਜਿਹੜੇ, ਉਹ ਆਪਣੀਆਂ ਆਪਣੀਆਂ ਕਲੋਨੀਆਂ ਬਣਾ ਕੇ ਲਗਾਤਾਰ ਵੇਚ ਰਹੇ ਨੇਗੇ। ਔਰ ਉਹਨਾਂ ਵਿੱਚੋਂ ਕਾਫੀ ਸਾਰੇ ਡਿਵੈਲਪਰ ਜਿਹੜੇ ਨੇਗੇ, ਬੜੇ ਅੱਛੇ ਢੰਗ ਦੇ ਨਾਲ ਸਰਕਾਰ ਦੇ ਸਾਰੇ ਐਕਟਾਂ ਦੇ ਅਧੀਨ, ਪਾਪੜਾ ਦੇ ਅਧੀਨ, ਦੂਸਰਿਆਂ ਦੇ ਅਧੀਨ ਇਨਫੋਰਮੇਸ਼ਨ ਜਿਹੜੀ ਆਪਣੀਆਂ ਪਰਮਿਸ਼ਨਾਂ ਲੈ ਕੇ ਕੰਮ ਕਰ ਰਹੇ ਸੀ। ਪਰ ਲੇਕਿਨ ਉਹਦੇ ਨਾਲ ਦੀ ਨਾਲ ਇੱਕ ਬਹੁਤ ਵੱਡਾ ਮਾਫੀਆ Punjab ਦੇ ਅੰਦਰ, ਜਿਹੜਾ ਕਿ akali dal ਦੇ ਸਮੇਂ, ਭਾਰਤੀ ਜਨਤਾ ਪਾਰਟੀ ਦੇ ਸਮੇਂ, ਕਾਂਗਰਸ ਪਾਰਟੀ ਦੇ ਸਮੇਂ Punjab 'ਚ ਪੈਦਾ ਹੋਇਆ, ਇੱਕ ਉਹ ਲੈਂਡ ਮਾਫੀਆ ਜਿਹੜਾ Punjab ਦੇ ਕਿਸਾਨਾਂ ਤੋਂ ਸਸਤੇ ਭਾਅ ਦੇ ਉੱਤੇ ਜ਼ਮੀਨਾਂ ਲੈ ਕੇ ਚਾਰ ਬੰਦੇ ਇਕੱਠੇ ਹੋ ਕੇ 4 ਕਿੱਲੇ ਇਸ ਕਿਸਾਨ ਤੋਂ, 4 ਕਿੱਲੇ ਇਸ ਕਿਸਾਨ ਤੋਂ, 4 ਕਿੱਲੇ ਉਸ ਤੋਂ, ਚਾਰ ਉਸ ਤੋਂ, ਔਰ 10 ਕਿਸਾਨਾਂ ਤੋਂ ਜ਼ਮੀਨ ਜਿਹੜੀ ਆ ਖਰੀਦ ਕੇ ਬਾਅਦ ਦੇ ਵਿੱਚ ਇਕੱਠੇ ਹੋ ਕੇ ਇੱਕ ਗੈਰ ਕਾਨੂੰਨੀ ਕਲੋਨੀ ਦਾ ਰੂਪ ਦੇ ਕੇ ਉਹਨੂੰ ਲੋਕਾਂ ਨੂੰ ਵੇਚ ਦਿੰਦੇ ਸੀ। ਔਰ ਨਾ ਉਸ ਕਲੋਨੀ ਦੇ ਅੰਦਰ ਸੀਵਰੇਜ ਹੁੰਦਾ ਸੀ, ਨਾ ਕੋਈ ਢੰਗ ਦੀ ਸੜਕ ਹੁੰਦੀ ਸੀ, ਨਾ ਕੋਈ ਉਹਦੇ ਅੰਦਰ ਇਲੈਕਟ੍ਰਿਸਿਟੀ ਦਾ ਪ੍ਰੋਵੀਜ਼ਨ ਹੁੰਦਾ ਸੀ, ਨਾ ਕੋਈ ਸੀਵਰੇਜ ਦਾ ਪ੍ਰੋਵੀਜ਼ਨ ਹੁੰਦਾ ਸੀਗਾ। ਔਰ ਲਗਾਤਾਰ ਕਈ ਵਾਰ, ਕਈ ਵਾਰ ਜਿਹੜਾ ਹੈਗਾ ਬਹੁਤ ਸਾਰੀਆਂ ਪਰਮਿਸ਼ਨਾਂ ਲੈਣ ਦੇ ਲਈ ਲੋਕਾਂ ਨੂੰ ਸੰਘਰਸ਼ ਕਰਨਾ ਪਿਆ। ਬਹੁਤ ਜਗ੍ਹਾ ਤੇ ਤੁਸੀਂ ਵੀ ਸਾਰਿਆਂ ਨੇ ਦੇਖਿਆ ਹੋਣਾ ਕਿ ਪ੍ਰੋਟੈਸਟ ਹੋਇਆ ਕਿ ਸਾਡੀ ਕਲੋਨੀ ਦੇ ਅੰਦਰ ਸੀਵਰੇਜ ਪਾਓ, ਪਰ ਲੇਕਿਨ ਉਹ ਕਲੋਨੀ ਕੱਟੀ ਕਿਹਨੇ ਸੀ? ਉਹ ਕਲੋਨੀ ਜਿਹੜੀ ਆ ਕਿਸੇ ਗੈਰ ਕਾਨੂੰਨੀ ਡਿਵੈਲਪਰ ਨੇ ਕੱਟੀ ਸੀ, ਉਸ ਲੈਂਡ ਮਾਫੀਆ ਨੇ ਕੱਟੀ ਸੀ, ਜਿਹੜਾ ਮੈਂ ਸਮਝਦਾ ਉਸ ਸਮੇਂ ਦੀਆਂ ਸਰਕਾਰਾਂ ਦੇ ਮੰਤਰੀਆਂ ਦੇ ਨਾਲ ਰਲ ਕੇ, ਉਸ ਸਮੇਂ ਦੇ ਸਰਕਾਰਾਂ ਦੇ ਲੋਕਾਂ ਦੇ ਨਾਲ ਰਲ ਕੇ ਗੈਰ ਕਾਨੂੰਨੀ ਧੰਦਾ ਕਰਦੇ ਸੀਗੇ। ਔਰ ਜੇ ਮੇਰੇ ਕੋਲ ਜਿੰਨਾ ਕੁ ਅੰਕੜਾ ਗਾ, ਪਿਛਲੇ 10 ਸਾਲਾਂ ਦੇ ਅੰਦਰ, ਪਿਛਲੇ 10 ਸਾਲਾਂ ਦੇ ਅੰਦਰ ਲਗਭਗ 30,000 ਏਕੜ, 10 ਸਾਲਾਂ ਦੇ ਅੰਦਰ 30,000 ਏਕੜ ਜ਼ਮੀਨ ਜਿਹੜੀ ਕਿ Punjab ਦੇ ਕਿਸਾਨ ਦੇ ਉੱਤੋਂ ਲੈ ਕੇ ਉਹਦੇ ਉੱਪਰ ਛੋਟੀਆਂ-ਛੋਟੀਆਂ ਕਲੋਨੀਆਂ ਕੱਟ ਕੇ, ਜਿਹਦੇ ਅੰਦਰ ਨਾ ਸੀਵਰੇਜ ਦਾ ਪ੍ਰਬੰਧ, ਨਾ ਸੜਕ ਦਾ ਪ੍ਰਬੰਧ, ਨਾ ਪਾਣੀ ਦਾ ਪ੍ਰਬੰਧ, ਨਾ ਕਿਸੇ ਪਾਰਕ ਦਾ ਪ੍ਰਬੰਧ, ਨਾ ਹੀ ਕਿਸੇ ਧਾਰਮਿਕ ਸਥਾਨ ਲਈ ਜਗ੍ਹਾ ਛੱਡੀ ਗਈ, ਨਾ ਹੀ ਜਿਹੜਾ ਹੈਗਾ ਪ੍ਰੋਪਰ ਕੋਈ ਜਿਹੜੀ ਦੀ ਇਲੈਕਟ੍ਰਿਸਿਟੀ ਦੀ ਵਿਵਸਥਾ ਕੀਤੀ ਗਈ, ਬਲਕਿ ਬੇਸਿਕ ਜਿਹੜੀਆਂ ਵਿਵਸਥਾਵਾਂ ਹੁੰਦੀਆਂ ਨੇਗੀਆਂ, ਬੇਸਿਕ ਐਮਿਨਿਟੀਜ਼ ਹੁੰਦੀਆਂ ਨੇਗੀਆਂ, ਉਹਨਾਂ ਸਾਰੀਆਂ ਤੋਂ ਬਿਨਾਂ Punjab ਦੇ ਅੰਦਰ ਇਸ ਤਰ੍ਹਾਂ ਦਾ ਮਾਫੀਆ ਜਿਹੜਾ ਉਹ ਪਿਛਲੇ 10 ਸਾਲ ਤੋਂ ਕੰਮ ਕਰ ਰਿਹਾ ਸੀ।
ਔਰ 10 ਸਾਲ ਤੋਂ ਇਹ ਜਿਹੜੀਆਂ ਇਰਰੈਗੂਲਰ ਕਲੋਨੀਆਂ, ਗੈਰ ਕਾਨੂੰਨੀ ਕਲੋਨੀਆਂ ਜਿਹੜੀਆਂ Punjab 'ਚ ਹੋਂਦ ਵਿੱਚ ਆਈਆਂ। ਔਰ ਸਰਕਾਰ, ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਅਸੀਂ ਆਉਣ ਤੋਂ ਬਾਅਦ ਜਿਹੜਾ ਪਹਿਲੀ ਵਾਰ ਹੋਇਆ ਕਿ Punjab ਦੇ ਅੰਦਰ ਅਸੀਂ Land Pooling ਦੀ ਪਾਲਿਸੀ ਲੈ ਕੇ ਆਏ ਹਾਂ। Punjab ਦੇ ਅੰਦਰ Land Pooling ਦੀ ਪਾਲਿਸੀ ਆਈ ਆ, ਜਿਸ ਪਾਲਿਸੀ ਦੇ ਅਧੀਨ ਅਸੀਂ ਇਹ ਡਿਸਾਈਡ ਕੀਤਾਗਾ ਕਿ ਜਿਹੜਾ Punjab ਦਾ ਕਿਸਾਨ ਆਪਣੀ ਆਜ਼ਾਦ ਮਰਜ਼ੀ ਦੇ ਨਾਲ, ਆਪਣੀ ਫ੍ਰੀ will ਦੇ ਨਾਲ, ਬਿਨਾਂ ਕਿਸੇ ਦਬਾਅ ਦੇ, ਡਰ ਦੇ, ਭੇਦ ਦੇ, ਭਾਵ ਦੇ ਸਰਕਾਰ ਨੂੰ Land Pooling ਪਾਲਿਸੀ ਦੇ ਅਧੀਨ ਆਪਣੀ ਜ਼ਮੀਨ ਦੇਣੀ ਚਾਹੇਗਾ ਕਿ ਆਪਣੀ ਜ਼ਮੀਨ ਜਿਹੜੇ ਦੇਊਗਾ ਕਿ ਮੈਨੂੰ ਸਰਕਾਰ ਜਿਹੜੀ ਹੈ ਜ਼ਮੀਨ ਡਿਵੈਲਪ ਕਰਕੇ ਦੇਵੇ ਔਰ ਉਸ ਜ਼ਮੀਨ ਚੋਂ ਉਹਦਾ ਜਿਹੜਾ ਕਾਨੂੰਨ ਦੇ ਮੁਤਾਬਕ ਬਣਦਾ ਹਿੱਸਾ ਜਿਹੜਾ ਪਲਾਟ ਜਾਂ ਰਹਾਇਸ਼ੀ ਕਮਰਸ਼ੀਅਲ ਜਿਹੜਾ ਉਹਨੂੰ ਮਿਲੂਗਾ, ਜਿਹੜਾ ਇਸ ਪਾਲਿਸੀ ਦੇ ਅਧੀਨ ਆਊਗਾ। ਤਾਂ ਬਿਲਕੁਲ ਅਸੀਂ ਆਫਰ ਕੀਤੀ ਹੈ Land Pooling ਪਾਲਿਸੀ ਦੇ ਤਹਿਤ, ਪਰ ਲੇਕਿਨ ਪਿਛਲੇ ਕਾਫੀ ਸਮੇਂ ਦੇ ਉੱਤੋਂ ਕਾਫੀ ਸਾਰੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇਗੀਆਂ, ਉਹ ਬਹੁਤ ਹੀ ਕੂੜ ਪ੍ਰਚਾਰ ਕਰ ਰਹੀਆਂ ਨੇਗੀਆਂ, ਬਹੁਤ ਹੀ ਗਲਤ ਪ੍ਰਚਾਰ ਕਰ ਰਹੀਆਂ ਨੇਗੀਆਂ। ਉਹਨਾਂ ਨੂੰ ਉਦੋਂ ਕਿਸਾਨ ਯਾਦ ਨਹੀਂ ਆਇਆ ਜਦੋਂ 10 ਸਾਲਾਂ 'ਚ 30,000 ਤੋਂ ਉੱਪਰ ਏਕੜ ਜ਼ਮੀਨ ਜਿਹੜੀ ਆ ਕਿਸਾਨ ਦੀ ਕੌਡੀਆਂ ਭਾਅ ਖਰੀਦੀ ਗਈ। ਉਦੋਂ Punjab ਦਾ ਕਿਸਾਨ ਚੇਤੇ ਨਹੀਂ ਆਇਆ, ਕਿਉਂਕਿ ਉਸ ਸਮੇਂ Punjab ਦੇ ਲੈਂਡ ਮਾਫੀਆ ਦੇ ਨਾਲ ਰਲ ਕੇ ਉਹਨਾਂ ਨੇ ਕਿਸਾਨਾਂ ਨੂੰ ਜਿਹੜਾ ਬੁਰੀ ਤਰ੍ਹਾਂ ਕੁੱਟਿਆ, ਬੁਰੀ ਤਰ੍ਹਾਂ ਲੁੱਟਿਆ, ਉਹਨਾਂ ਦੀ ਜ਼ਮੀਨ ਖੋਹੀ। ਹੁਣ ਜਦੋਂ ਅਸੀਂ ਇੱਕ Land Pooling ਪਾਲਿਸੀ ਲੈ ਕੇ ਆਇਆਂਗੇ, ਹੁਣ ਕਿਸੇ ਨਾ ਕਿਸੇ ਤਰੀਕੇ ਜਿਹੜਾ ਉਹ ਇਸ ਜਿਹੜੀ ਆ ਪਾਲਿਸੀ ਆ ਉਹਦਾ ਵਿਰੋਧ ਕਰਾਉਣ ਦਾ ਯਤਨ ਕਰ ਰਹੇ ਨੇ। ਪਰ ਲੇਕਿਨ ਅਸੀਂ Punjab ਦੇ ਕਿਸਾਨ ਨੂੰ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਇਸ Land Pooling ਪਾਲਿਸੀ ਦੇ ਤਹਿਤ ਕਿਸੇ ਨੂੰ ਵੀ ਤੰਗ ਪਰੇਸ਼ਾਨ ਨਹੀਂ ਕੀਤਾ ਜਾਊਗਾ, ਬਲਕਿ ਉਹਨਾਂ ਦੀ ਆਜ਼ਾਦ ਮਰਜ਼ੀ ਦੇ ਨਾਲ ਜਿਹੜਾ ਇਹ ਜ਼ਮੀਨ ਲਈ ਜਾਊਗੀ ਔਰ ਡਿਵੈਲਪ ਕਰਕੇ 1000 ਜਿਹੜਾ ਗਜ਼ ਆ ਉਹਨੂੰ ਰਿਹਾਇਸ਼ੀ ਤੌਰ ਤੇ 1 ਏਕੜ ਚੋਂ ਔਰ 200 ਗਜ਼ ਜਿਹੜੀ ਆ ਕਮਰਸ਼ੀਅਲ ਤੌਰ ਤੇ ਉਹਨੂੰ ਮਿਲੂਗੀ, ਤਾਂ ਉਹ ਆਪਣੀ ਫ੍ਰੀ ਮਰਜ਼ੀ ਦੇ ਨਾਲ ਆਜ਼ਾਦ ਮਾਰਕੀਟ ਦੇ ਵਿੱਚ ਵੇਚ ਸਕਦਾਗਾ। ਪਰ ਲੇਕਿਨ ਨਾਲ ਦੀ ਨਾਲ ਇਹ ਵੀ ਸਪਸ਼ਟ ਆ ਕਿ ਜੇਕਰ ਅਸੀਂ ਉਹ ਜ਼ਮੀਨ ਸਾਲ, 2 ਸਾਲ, 3 ਸਾਲ, 4 ਸਾਲ, ਜੇਕਰ ਅਸੀਂ ਉਹ ਜ਼ਮੀਨ ਨੂੰ ਡਿਵੈਲਪ ਕਰਨ 'ਚ ਸਮਾਂ ਲੱਗਦਾਗਾ, ਜਿੰਨਾ ਸਮਾਂ ਲੱਗਦਾਗਾ, ਤਾਂ ਉਹਦਾ ਅਸੀਂ 50,000 ਰੁਪਇਆ ਪ੍ਰਤੀ ਏਕੜ ਸਾਲਾਨਾ ਮੁਆਵਜ਼ਾ ਜਿਹੜਾ ਉਸ ਕਿਸਾਨ ਨੂੰ ਦੇਵਾਂਗੇ, ਜਦ ਤੱਕ ਅਸੀਂ ਉਸ ਜ਼ਮੀਨ ਨੂੰ ਪੂਰੀ ਤਰ੍ਹਾਂ ਡਿਵੈਲਪ ਕਰਕੇ ਉਹਨੂੰ ਜਿਹੜਾ ਹੈਗਾ ਵੇਚਣ ਦੇ ਯੋਗ ਨਹੀਂ ਬਣਾਉਂਦੇ। ਸੋ ਮੇਰਾ ਕਹਿਣ ਦਾ ਭਾਵ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਕਿਸੇ ਤੋਂ ਜ਼ਬਰਦਸਤੀ, ਨਾ ਕਿਸੇ ਤੋਂ ਧੱਕੇ ਦੇ ਨਾਲ, ਨਾ ਕਿਸੇ ਤੋਂ ਜਿਹੜਾ ਹੈਗਾ ਡਰਾ ਕੇ ਧਮਕਾ ਕੇ, ਬਿਲਕੁਲ ਨਹੀਂ। ਬਿਲਕੁਲ ਸਪਸ਼ਟ ਕਰਦੇ ਹਾਂ ਕਿ Land Pooling ਪਾਲਿਸੀ ਦੇ ਅਧੀਨ ਉਸ ਕਿਸਾਨ ਨੂੰ, ਜਿਹੜਾ ਕਿਸਾਨ ਆਪਣੀ ਆਜ਼ਾਦ ਮਰਜ਼ੀ ਦੇ ਨਾਲ ਜ਼ਮੀਨ ਦੇਣੀ ਚਾਹੂਗਾ, ਉਹਦਾ ਅਸੀਂ welcome ਕਰਾਂਗੇ, ਸਵਾਗਤ ਕਰਾਂਗੇ। ਹੁਣ ਵੀ ਬਹੁਤ ਸਾਰੀਆਂ ਐਪਲੀਕੇਸ਼ਨ ਜਿਹੜੀਆਂ ਨੇਗੀਆਂ ਪਟਿਆਲਾ ਦੇ ਅੰਦਰ, ਸੰਗਰੂਰ ਦੇ ਅੰਦਰ, ਬਠਿੰਡਾ ਦੇ ਅੰਦਰ, ਮੋਹਾਲੀ ਦੇ ਅੰਦਰ, ਲੁਧਿਆਣਾ ਦੇ ਅੰਦਰ, ਅੰਮ੍ਰਿਤਸਰ ਦੇ ਅੰਦਰ, ਕਾਫੀ ਸਾਰੇ ਸ਼ਹਿਰਾਂ ਦੇ ਅੰਦਰ। ਮੈਂ ਅੰਕੜਾ ਕੰਪਾਈਲ ਕਰਕੇ ਜਦੋਂ ਅਗਲੀ ਵਾਰ ਆਪਾਂ ਮਿਲਾਂਗੇ, ਇਸ ਗੱਲ ਨੂੰ ਲੈ ਕੇ ਤੁਹਾਨੂੰ ਅੰਕੜਾ ਕੰਪਾਈਲ ਕਰਕੇ ਮੈਂ ਦੇਵਾਂਗਾ ਕਿ ਕਿੰਨੇ ਸਾਰੇ ਕਿਸਾਨਾਂ ਨੇ ਹੁਣ ਤੱਕ ਜਿਹੜੀ ਆ ਜ਼ਮੀਨ Land Pooling ਪਾਲਿਸੀ ਦੇ ਤਹਿਤ Punjab ਸਰਕਾਰ ਨੂੰ ਆਫਰ ਕੀਤਾਗਾ ਕਿ ਸਾਡੀ ਜ਼ਮੀਨ ਨੂੰ ਡਿਵੈਲਪ ਕਰਕੇ ਦਿਓ, ਤਾਂ ਕਿ ਅਸੀਂ ਜਿਹੜਾ ਹੈਗਾ ਅੱਛੇ ਤਰੀਕੇ ਦੇ ਨਾਲ ਇੱਥੇ ਜਿਹੜੀ ਹੈ ਕੋਈ ਕਲੋਨੀ ਬਣ ਸਕੇ। ਨਹੀਂ ਜਿਹੜੀਆਂ ਗੈਰ ਕਾਨੂੰਨੀ ਕਲੋਨੀਆਂ ਮਸ਼ਰੂਮਿੰਗ ਦੀ ਤਰ੍ਹਾਂ Punjab ਚ ਉੱਗ ਰਹੀਆਂ ਨੇਗੀਆਂ ਔਰ ਦੇਸ਼ ਦੇ ਦੂਜੇ ਸੂਬਿਆਂ ਚ ਉੱਗ ਰਹੀਆਂ ਨੇਗੀਆਂ, ਔਰ ਉੱਥੇ ਕੋਈ ਬੇਸਿਕ ਸਹੂਲਤਾਂ ਦਾ ਕੋਈ ਪ੍ਰਬੰਧ ਨਹੀਂ ਹੁੰਦਾ। ਔਰ ਇਸ ਕਰਕੇ ਜਿਹੜੇ ਆਮ ਜਨਤਾ, ਜਿਨ੍ਹਾਂ ਨੇ ਹੱਕ ਹਲਾਲ ਦੀ ਕਮਾਈ ਕਰਕੇ ਕਰੋੜਾਂ ਰੁਪਏ ਜਿਹੜੇ ਉਹਦੇ ਬਰਬਾਦ ਹੋ ਜਾਂਦੇ ਨੇ, ਕੋਈ ਹਰੇਕ ਮੁਲਾਜ਼ਮ ਆ ਮੰਨ ਲਓ ਕੋਈ, ਉਹ ਵਿਚਾਰਾ ਸਾਰੀ ਉਮਰ ਕਮਾਈ ਕਰਕੇ ਰਿਟਾਇਰਮੈਂਟ ਤੇ 200 ਗਜ ਦਾ ਪਲਾਟ ਖਰੀਦਦਾਗਾ, 300 ਗਜ ਦਾ ਪਲਾਟ ਖਰੀਦਦਾਗਾ, ਪਰ ਅੰਤ ਵਿੱਚ ਕੀ ਹੁੰਦਾਗਾ ਕਿ ਉਹ ਇੱਕ ਕੱਚੀ ਕਲੋਨੀ 'ਚ ਜਾ ਫਸਦਾਗਾ। ਉਹ ਥੋੜਾ ਜਿਹਾ ਇਹ ਹੁੰਦਾ ਕਿ ਮੈਨੂੰ ਜੀ 2000 ਰੁਪਏ ਸਸਤਾ ਮਿਲ ਗਿਆ, ਔਰ ਉਸ ਕਲੋਨੀ ਦਾ ਸ਼ਿਕਾਰ ਹੋ ਜਾਂਦਾਗਾ, ਔਰ ਉਹ ਡਿਵੈਲਪਰ ਸ਼ਿਕਾਰ ਬਣਾ ਲੈਂਦਾਗਾ, ਉਹ ਗੈਰ ਕਾਨੂੰਨੀ ਕਲੋਨੀ ਵਾਲਾ ਸ਼ਿਕਾਰ ਬਣਾ ਲੈਂਦਾਗਾ। ਉਹ 2-4 ਹਜ਼ਾਰ ਸਸਤੇ ਦੇ ਚੱਕਰ ਦੇ ਵਿੱਚ ਉਹ ਲੈ ਲੈਂਦਾਗਾ, ਔਰ ਉਸ ਤੋਂ ਬਾਅਦ ਨਾ ਉੱਥੇ ਕੋਈ ਸੀਵਰੇਜ ਹੁੰਦਾਗਾ, ਨਾ ਉੱਥੇ ਕੋਈ ਪਾਣੀ ਹੁੰਦਾਗਾ, ਨਾ ਉੱਥੇ ਕੋਈ ਬਿਜਲੀ ਹੁੰਦੀ ਆ, ਨਾ ਉੱਥੇ ਕੋਈ ਸੜਕ ਹੁੰਦੀ ਆ। ਬਾਅਦ ਦੇ ਵਿੱਚ ਉਹ ਲੋਕ ਜਿਹੜੇ ਨੇਗੇ ਸਰਕਾਰਾਂ ਦੇ ਖਿਲਾਫ ਇੱਕ ਪ੍ਰੋਟੈਸਟ ਕਰਦੇ ਰਹਿੰਦੇ ਨੇ। ਪਰ ਲੇਕਿਨ ਸਰਕਾਰ ਨੇ ਜਿਹੜੀ ਪਾਲਿਸੀ ਲਿਆਂਦੀ ਆ, ਇਹਨੂੰ ਬਿਲਕੁਲ ਸੋਚ ਸਮਝ ਕੇ, ਵਿਚਾਰ ਕੇ ਜਿਹੜੀ ਆ ਲੈ ਕੇ ਆਂਦੀ। ਧੰਨਵਾਦ ਜੀ, thank you.